ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਸਾਡੇ YouTube channel Punjab Study Hub ਦੇ ਉੱਪਰ। ਦੋਸਤੋ, ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦਿੱਤਾ ਬੈਲ ਆਈਕਨ ਦਬਾ ਲਓ ਤਾਂ ਕਿ ਕੋਈ ਵੀ ਵੀਡੀਓ ਨੈਕਸਟ ਪਾਈਏ ਤਾਂ ਉਹਦੀ ਅਪਡੇਟ ਤੁਹਾਨੂੰ ਮਿਲ ਜਾਏ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਲੁਧਿਆਣਾ ਦੇ ਵਿੱਚ ਇਹ ਯੂਨੀਵਰਸਿਟੀ ਹੈਗੀ ਆ ਤੇ ਇੱਥੇ ਐਡਮਿਸ਼ਨ ਸ਼ੁਰੂ ਹੋ ਚੁੱਕੀ ਆ, ਦਾਖਲਾ ਸ਼ੁਰੂ ਹੋ ਚੁੱਕਿਆ ਸਾਲ 2025-26 ਦੇ ਲਈ, ਸੈਸ਼ਨ 2025-26 ਦੇ ਲਈ ਐਡਮਿਸ਼ਨ ਸਟਾਰਟ ਹੋ ਚੁੱਕੀ ਆ। ਕਿਹੜੇ ਕਿਹੜੇ ਕੋਰਸ ਇੱਥੇ ਤੁਸੀਂ ਕਰ ਸਕਦੇ ਹੋ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲੇਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਲੁਧਿਆਣਾ PAU ਦੇ ਵਿੱਚ ਐਡਮਿਸ਼ਨ ਲੈਣੀ ਚਾਹੁੰਦੇ ਆ। ਤੇ ਦੋਸਤੋ, ਇਹ ਸਰਕਾਰੀ ਯੂਨੀਵਰਸਿਟੀ ਹੈ, 1962 ਦੇ ਵਿੱਚ ਇਹ ਯੂਨੀਵਰਸਿਟੀ ਬਣੀ ਸੀਗੀ ਤੇ ਇਸ ਯੂਨੀਵਰਸਿਟੀ ਦੇ ਵਿੱਚ ਦਾਖਲਾ ਜਿਹੜਾ ਸ਼ੁਰੂ ਹੋ ਚੁੱਕਿਆ। ਪੰਜਾਬ ਤੇ ਯੂਨੀਅਨ ਟੈਰੀਟਰੀ ਚੰਡੀਗੜ੍ਹ ਦੇ ਜੋ ਬੱਚੇ ਹੈਗੇ ਆ, ਇਹਦੇ 'ਚ ਦਾਖਲਾ ਲੈ ਸਕਦੇ ਆ, ਅਦਰ ਸਟੇਟ ਦੇ ਵੀ ਲੈ ਸਕਦੇ ਆ। ਇਹਦੇ 'ਚ ਸਭ ਤੋਂ ਪਹਿਲਾਂ MBA MTech ਦੇ ਲਈ ਕੋਰਸ ਸ਼ੁਰੂ ਹੋ ਚੁੱਕਿਆ। MBA MTech remote sensing and geographic information system GIS। 85% seats are filled with state domicile candidates, 15% seats from other states. ਤਾਂ MBA ਤੇ MTech ਦੇ ਜਿਹੜੇ ਕੋਰਸ ਆ ਰਿਮੋਟ ਸੈਂਸਿੰਗ ਤੇ GIS ਦੇ, ਉਹਨਾਂ ਦੀਆਂ 85% ਸੀਟਾਂ ਸਟੇਟ ਡੋਮਿਸਾਈਲ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਦੇ ਦੁਆਰਾ ਭਰੀਆਂ ਜਾਣੀਆਂ, 15% ਸੀਟਾਂ ਅਦਰ ਸਟੇਟ ਵੱਲੋਂ ਭਰੀਆਂ ਜਾਣੀਆਂ। ਪੰਜਾਬ ਵਾਲੇ ਕੈਂਡੀਡੇਟਸ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਜਾ ਰਿਹਾ ਇਹ 'ਚ। ਤੇ ਸੈਲਫ ਸਪੋਰਟਿੰਗ ਜਿਹੜੇ ਕੋਰਸ ਹੈਗੇ ਆ, ਉਹਦੇ 'ਚ 15% ਐਡੀਸ਼ਨਲ ਸੀਟਸ ਜਿਹੜੀਆਂ ਭਰੀਆਂ ਜਾਣਗੀਆਂ ਅਦਰ ਸਟੇਟ ਦੇ ਡੋਮਿਸਾਈਲ ਕੈਂਡੀਡੇਟਸ ਦੀਆਂ। ਹੁਣ ਸਭ ਤੋਂ ਪਹਿਲਾਂ ਗੱਲ ਕਰਾਂਗੇ ਅੰਡਰ ਗ੍ਰੈਜੂਏਟ ਪ੍ਰੋਗਰਾਮ ਜਿਹੜੇ ਹੈਗੇ ਆ, ਗ੍ਰੈਜੂਏਸ਼ਨ ਲੈਵਲ ਦੇ ਜਿਹੜੇ ਕੋਰਸਸ ਹੈਗੇ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ 4 ਸਾਲ ਵਾਲੇ ਜਿਹੜੇ ਕੋਰਸ ਹੈਗੇ ਆ PAU ਦੇ ਵਿੱਚ ਚੱਲਦੇ ਆ, ਠੀਕ ਆ, ਉਹਨਾਂ ਦੀ ਐਡਮਿਸ਼ਨ ਸ਼ੁਰੂ ਹੋ ਚੁੱਕੀ ਆ। 4 ਸਾਲ ਦੀ ਜਿਹੜੀ ਡਿਗਰੀ ਹੈਗੀ ਆ ਗ੍ਰੈਜੂਏਸ਼ਨ ਦੀ, ਉਹਦੇ ਵਿੱਚ ਕਿਹੜੇ ਕਿਹੜੇ ਕੋਰਸ ਆਉਂਦੇ ਆ ਤੇ ਪਲੱਸ 2 ਤੋਂ ਬਾਅਦ ਉਹਦੇ 'ਚ ਤੁਸੀਂ ਐਡਮਿਸ਼ਨ ਲੈ ਸਕਦੇ ਹੋ, ਕਿਉਂਕਿ ਪਲੱਸ 2 ਦੇ ਪੇਪਰ ਹੁਣ ਬੱਚੇ ਦੇ ਚੁੱਕੇ ਆ ਤੇ ਹੁਣ ਉਹਦੇ 'ਚ ਦਾਖਲਾ ਜਿਹੜਾ ਪਲੱਸ 2 ਬੇਸ ਤੇ ਬੱਚੇ ਲੈ ਸਕਦੇ ਆ PAU। ਸਭ ਤੋਂ ਪਹਿਲਾਂ ਇਹਦੇ 'ਚ ਕੋਰਸ ਹੈਗਾ ਜੀ BSc honours agriculture. Second ਤੇ ਹੈਗਾ BSc honours agriculture at PAU, College of Agriculture Ballowal Saunkhri. ਤੀਜਾ ਕੋਰਸ ਹੈਗਾ ਜੀ BSc honours horticulture, BTech biotechnology, BTech food technology, BTech agriculture engineering, BSc honours community science, BSc honours food nutrition and dietetics, BSc honours agri business management, BSc honours fashion designing, certificate course in early childhood care and education 1 year, certificate course in interior design and decoration 1 year। ਤਾਂ ਇਹ ਕੋਰਸ ਤੁਸੀਂ ਪਲੱਸ 2 ਤੋਂ ਬਾਅਦ ਇੱਥੇ ਕਰ ਸਕਦੇ ਹੋ। ਇਹਨਾਂ ਦਾ ਦਾਖਲਾ ਸ਼ੁਰੂ ਹੋ ਚੁੱਕਿਆ। ਦਾਖਲੇ ਲਈ ਕਿਵੇਂ ਅਪਲਾਈ ਕਰਨਾ, ਉਹਦਾ ਵੀ ਦੱਸਾਂਗੇ ਵੀਡੀਓ ਦੇ ਐਂਡ ਦੇ ਵਿੱਚ। ਹੁਣ ਤੁਸੀਂ 10ਵੀਂ ਤੋਂ ਬਾਅਦ ਇੱਥੇ ਕਿਹੜੇ ਕੋਰਸ ਕਰ ਸਕਦੇ ਹੋ? 10ਵੀਂ ਤੋਂ ਬਾਅਦ BSc honours agriculture 2+4 years course ਹੈਗਾ at Institute of Agriculture Bathinda and Gurdaspur, ਦੋ ਜਗ੍ਹਾ ਤੇ ਕੋਰਸ ਹੈਗਾ। 6 ਸਾਲ ਦਾ ਕੋਰਸ ਹੋਏਗਾ ਤੁਹਾਡਾ 10ਵੀਂ ਤੋਂ ਬਾਅਦ ਇਹ।
ਉਸ ਤੋਂ ਬਾਅਦ ਡਿਪਲੋਮਾ ਇਨ ਐਗਰੀਕਲਚਰ, 2 ਸਾਲ ਦਾ ਡਿਪਲੋਮਾ ਹੈਗਾ, ਇੰਸਟੀਚਿਊਟ ਆਫ ਐਗਰੀਕਲਚਰ ਗੁਰਦਾਸਪੁਰ ਦੇ ਵਿੱਚ ਕਰ ਸਕਦੇ ਹੋ। ਤੇ ਇਹ ਕੋਰਸ ਕਰਕੇ ਤੁਸੀਂ ਜਿਵੇਂ ਹੁਣ ਪਿੱਛੇ ਐਗਰੀਕਲਚਰ ਸਬ ਇੰਸਪੈਕਟਰ ਰੱਖੇ ਸੀਗੇ, PSSSB ਵੱਲੋਂ ਪੇਪਰ ਲਿਆ ਗਿਆ ਸੀਗਾ, ਤਾਂ ਇਦਾਂ ਦੀਆਂ ਪੋਸਟਾਂ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ 5 ਸਾਲ ਦਾ ਇੰਟੀਗ੍ਰੇਟਿਡ ਕੋਰਸ ਵੀ ਇੱਥੇ ਚੱਲਦੇ ਆ। 5 ਸਾਲ ਦਾ ਇੰਟੀਗ੍ਰੇਟਿਡ ਕੋਰਸ, ਜਿਵੇਂ MSc honours ਹੈਗਾ ਜੀ, ਪਲੱਸ 2 ਤੋਂ ਬਾਅਦ ਦਾਖਲਾ ਲਿਆ ਜਾ ਸਕਦਾ। ਤਾਂ MSc honours ਜਿਹੜਾ ਤੁਸੀਂ ਹੈਗਾ, ਉਹ ਬਾਇਓਕੈਮਿਸਟਰੀ ਜਾਂ ਬੋਟਨੀ ਜਾਂ ਕੈਮਿਸਟਰੀ ਜਾਂ ਮਾਈਕਰੋਬਾਇਓਲੋਜੀ ਜਾਂ ਫਿਜ਼ਿਕਸ ਜਾਂ ਜ਼ੂਲੋਜੀ, ਇਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਸਟਰੀਮ 'ਚ ਤੁਸੀਂ 5 years integrated MSc honours program ਜਿਹੜਾ ਕੋਰਸ ਕਰ ਸਕਦੇ ਹੋ, ਪਲੱਸ 2 ਤੋਂ ਬਾਅਦ ਕਰ ਸਕਦੇ ਹੋ। ਉਸ ਤੋਂ ਬਾਅਦ ਪੋਸਟ ਗ੍ਰੈਜੂਏਟ ਕੋਰਸਸ ਆ ਗਏ ਜੀ। ਗ੍ਰੈਜੂਏਸ਼ਨ ਤੋਂ ਬਾਅਦ ਵਾਲੇ ਜਿਹੜੇ ਜਿਹੜੇ ਕੋਰਸ ਹੈਗੇ ਆ, ਉਹਦੇ 'ਚ ਬੱਚੇ ਦਾਖਲਾ ਲੈਣਾ ਚਾਹੁੰਦੇ ਆ, ਜਿਵੇਂ MSc MTech ਆ ਗਿਆ। ਤਾਂ ਐਗਰੀਕਲਚਰ ਕਾਲਜ ਦੇ ਵਿੱਚ ਕਿਹੜੇ ਕਿਹੜੇ ਕੋਰਸਸ ਆ ਜੀ? Agricultural meteorology, agronomy, molecular biology and biotechnology, entomology, agricultural extension education, MTech food processing technology, genetics and plant breeding, plant pathology, soil science. ਉਸ ਤੋਂ ਬਾਅਦ College of Basic Sciences and Humanities ਦੇ ਵਿੱਚ ਕਿਹੜੇ ਕਿਹੜੇ ਕੋਰਸਸ ਆ? Agricultural economics, biochemistry, botany, chemistry, microbiology, mathematics, physics, sociology, agricultural statistics, zoology. ਉਸ ਤੋਂ ਬਾਅਦ College of Horticulture and Forestry ਦਾ ਜਿਹੜਾ ਹੈਗਾ PAU ਦੇ ਵਿੱਚ, ਉਹਦੇ 'ਚ ਜਿਹੜੇ ਕੋਰਸਸ ਆ ਜੀ ਪੋਸਟ ਗ੍ਰੈਜੂਏਟ ਲੈਵਲ ਤੇ, horticulture fruit science, horticulture vegetable science, horticulture, floriculture and landscaping, forestry, silviculture and agro forestry. ਉਸ ਤੋਂ ਬਾਅਦ ਕਾਲਜ ਆਫ ਕਮਿਊਨਿਟੀ ਸਾਇੰਸ ਦੇ ਵਿੱਚ ਜਿਹੜੇ ਜਿਹੜੇ ਕੋਰਸਸ ਆ, apparel and textile science, resource management and consumer science, food and nutrition, extension education and communication management, human development and family studies. Next ਦੋਸਤੋ, ਕੁਝ ਜਿਹੜੇ ਕੋਰਸਸ ਹੈਗੇ ਆ, ਜਿਹਦੇ ਵਿੱਚ MBA ਦਾ ਕੋਰਸ ਹੈਗਾ, Master of Business Administration, Master in Journalism and Mass Communication. ਉਸ ਤੋਂ ਬਾਅਦ MBA ਹੈਗਾ ਜੀ ਤੁਹਾਡਾ, ਐਗਰੀ ਬਿਜ਼ਨਸ ਮੈਨੇਜਮੈਂਟ ਦਾ ਕੋਰਸ ਵੀ ਹੈਗਾ ਇੱਥੇ। ਉਸ ਤੋਂ ਬਾਅਦ MTech ਦੇ ਕੋਰਸਸ ਹੈਗੇ ਆ, ਮਾਸਟਰ ਆਫ ਟੈਕਨੋਲੋਜੀ MTech ਦੇ ਵਿੱਚ College of Agriculture Engineering and Technology, ਠੀਕ ਹੈ। ਇਹਦੇ ਵਿੱਚ artificial intelligence and data science in agriculture, civil engineering, hydrology and water resources engineering, structural engineering, computer science and engineering, farm machinery and power engineering, irrigation and drainage engineering, soil and water conservation engineering, processing and food processing, food engineering, sorry, remote sensing and GIS. ਉਸ ਤੋਂ ਬਾਅਦ ਲਾਸਟ ਤੇ ਆ ਜਾਂਦੇ ਜੀ ਤੁਹਾਡੇ Master of Computer Application, MCA the course ਵੀ ਤੁਸੀਂ ਇੱਥੇ ਕਰ ਸਕਦੇ ਹੋ, ਠੀਕ ਹੈ। 2 ਸਾਲ ਦੀ MCA ਕਰ ਸਕਦੇ ਹੋ। ਤੇ PG Diploma in Robotics and Mechatronics in Agriculture, ਇਹ ਵੀ ਕੋਰਸ ਤੁਸੀਂ ਇੱਥੇ ਕਰ ਸਕਦੇ ਹੋ।
ਤੇ ਜਿਹੜੇ ਕੋਰਸਿਸ ਦੇ ਨਾਲ ਸਟਾਰ ਲੱਗੇ, ਉਹ ਸੈਲਫ ਸਪੋਰਟਿੰਗ ਕੋਰਸਿਸ ਨੇ, ਜਿਨ੍ਹਾਂ ਦੇ ਨਾਲ ਇਹ ਜਿਹੜਾ ਟੀ ਟਾਈਪ ਜਿਹੜੀ ਲੱਗੀ ਆ, ਤਾਂ ਇਹ ਵਿਦਆਊਟ ਐਂਟਰੈਂਸ ਟੈਸਟ ਹੈ, ਠੀਕ ਹੈ। ਜਿਵੇਂ MCA ਦਾ ਦਾਖਲਾ ਤੁਸੀਂ ਇੱਥੇ ਵਿਦਆਊਟ ਐਂਟਰੈਂਸ ਲੈ ਸਕਦੇ ਹੋ, ਠੀਕ ਹੈ। ਇਦਾਂ ਹੀ ਕੁਝ ਹੋਰ ਕੋਰਸਿਸ ਹੈਗੇ ਸੀ ਇੱਥੇ ਪਿੱਛੇ ਜਿਹਦੇ ਨਾਲ ਟੀ ਲੱਗੀ ਸੀ, ਜਿਵੇਂ ਇਹ ਹੋ ਗਏ ਤੁਹਾਡੇ BSc honours fashion designing ਜਾਂ certificate course in early childhood care education, ਇਹ ਵਿਦਆਊਟ ਐਂਟਰੈਂਸ ਤੁਸੀਂ ਕਰ ਸਕਦੇ ਹੋ ਕੋਰਸ। ਉਸ ਤੋਂ ਬਾਅਦ ਜੀ ਮੋਡ ਆਫ ਐਡਮਿਸ਼ਨ ਕੀ ਹੈਗਾ ਜੀ? ਠੀਕ ਹੈ, ਜਿਹੜੇ ਸਾਰੇ ਪ੍ਰੋਗਰਾਮਸ ਹੈਗੇ ਆ ਤੁਹਾਨੂੰ ਉੱਪਰ ਦੱਸੇ ਆ, ਇਹਨਾਂ ਦੀ ਡਿਊ ਡੇਟ ਹੈਗੀ ਆ 9 ਮਈ 2025। ਮਤਲਬ 9 ਮਈ 2025 ਤੱਕ ਤੁਸੀਂ ਇਹਦਾ ਫਾਰਮ ਭਰ ਸਕਦੇ ਹੋ। ਜਿਹੜੇ NRI ਬੱਚੇ ਹੈਗੇ ਆ, ਠੀਕ ਹੈ, ਉਹ ਭਰ ਸਕਦੇ ਆ 20 ਜੂਨ 2025 ਤੱਕ। ਤੇ ਲੇਟ ਫੀਸ ਨਾਲ ਜੇ ਕੋਈ 9 ਮਈ ਤੋਂ ਬਾਅਦ ਰਹਿ ਗਿਆ ਕੋਈ ਫਾਰਮ ਭਰਨ ਦਾ, 16 ਮਈ ਤੱਕ ਭਰ ਸਕਦਾ 1000 ਰੁਪਏ ਲੇਟ ਫੀਸ ਨਾਲ। ਤੇ ਫਾਰਮ ਭਰਨ ਦੇ ਲਈ ਇਹ ਵੈਬਸਾਈਟ ਹੈਗੀ ਹੈ ਜੀ, ਡਿਸਕ੍ਰਿਪਸ਼ਨ ਤੁਹਾਨੂੰ ਲਿੰਕ ਮਿਲ ਜੂਗਾ। ਇਸ ਵੈਬਸਾਈਟ ਤੇ ਜਾ ਕੇ ਫਾਰਮ ਤੁਸੀਂ ਅਪਲਾਈ ਕਰ ਸਕਦੇ ਹੋ। ਫਾਰਮ ਦਾ ਇੱਕ ਪੂਰਾ ਪ੍ਰੋਸੈਸ ਹੈ। ਫਾਰਮ ਦੇ ਲਈ ਇਹ ਪੇਜ ਤੁਹਾਨੂੰ ਓਪਨ ਹੋ ਜਾਏਗਾ, ਡਿਸਕ੍ਰਿਪਸ਼ਨ ਲਿੰਕ ਮਿਲੂਗਾ। ਇਸ ਲਿੰਕ ਤੇ ਜਾ ਕੇ "Click here to read instructions" ਤੇ ਜਾ ਕੇ ਇਹ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਕੋਰਸ ਚੂਜ਼ ਕਰਨਾ, click on apply for all UG PG courses। ਉਸ ਤੋਂ ਬਾਅਦ ਆਪਣੀ ਬੇਸਿਕ ਡਿਟੇਲ ਭਰਨੀ ਹੈ ਐਪਲੀਕੇਸ਼ਨ ਫਾਰਮ ਦੇ ਵਿੱਚ। ਤੇ ਉਸ ਤੋਂ ਬਾਅਦ after selecting test, click on add test program, ਉੱਥੇ ਤੁਸੀਂ ਕੋਰਸ ਐਡ ਕਰ ਦੇਣਾ ਆਪਣਾ। ਉਸ ਤੋਂ ਬਾਅਦ ਤੁਸੀਂ ਆਪਣੀ ਫੋਟੋਗ੍ਰਾਫ, ਸਿਗਨੇਚਰ ਤੇ ਫਾਰਮ ਸਬਮਿਟ ਕਰ ਦੇਣਾ। Click on verification link sent on entered email ID। Email ID ਤੇ ਇੱਕ ਲਿੰਕ ਆਏਗਾ, ਠੀਕ ਹੈ। ਉਹ ਲਿੰਕ ਦੀ ਮਦਦ ਦੇ ਨਾਲ ਤੁਸੀਂ ਲੌਗਇਨ ਕਰਨਾ, ਆਪਣੀ date of birth, email ID, ਠੀਕ ਹੈ, ਪੇਮੈਂਟ ਕਰ ਦੇਣੀ ਹੈ, ਫੀਸ ਵਗੈਰਾ ਜਿਹੜੀ ਭਰਨ ਵਾਲੀ ਉਹ ਭਰ ਦੇਣੀ ਹੈ। ਲਾਸਟ ਤੇ ਡਾਊਨਲੋਡ ਤੇ ਪ੍ਰਿੰਟ ਕਰ ਲੈਣਾ ਆਪਣਾ ਐਪਲੀਕੇਸ਼ਨ ਫਾਰਮ। ਤੇ ਐਡਮਿਟ ਕਾਰਡ ਜਿਹੜੇ ਹੈਗੇ ਆ, to download 7 days before the test, 7 ਦਿਨ ਪਹਿਲਾਂ ਐਡਮਿਟ ਕਾਰਡ ਆਉਣਗੇ ਐਂਟਰੈਂਸ ਟੈਸਟ ਤੋਂ 7 ਦਿਨ ਪਹਿਲਾਂ। ਜੇ ਤੁਸੀਂ ਡਿਟੇਲ ਦੇ ਵਿੱਚ ਪ੍ਰੋਸਪੈਕਟ ਇਹਦਾ ਡਾਊਨਲੋਡ ਕਰਨਾ ਚਾਹੁੰਦੇ ਹੋ, ਸਾਰੀ ਡਿਟੇਲ ਜਾਣਨੀ ਚਾਹੁੰਦੇ ਹੋ ਕੋਰਸ ਦੇ ਸੰਬੰਧੀ, ਤਾਂ ਡਾਊਨਲੋਡ ਪ੍ਰੋਸਪੈਕਟ ਦੀ ਆਪਸ਼ਨ ਹੈਗੀ ਆ। ਤੇ ਫਿਲਡ ਐਪਲੀਕੇਸ਼ਨ ਫਾਰਮ ਤੁਸੀਂ ਡਾਊਨਲੋਡ ਕਰਨਾ ਚਾਹੁੰਦੇ ਹੋ, ਉਹਦੀ ਆਪਸ਼ਨ ਹੈਗੀ ਆ। ਸਿਲੇਬਸ ਡਾਊਨਲੋਡ ਕਰ ਸਕਦੇ ਹੋ। ਉਸ ਤੋਂ ਇਲਾਵਾ ਫੀਸ ਸਟਰਕਚਰ ਚੈੱਕ ਕਰਨਾ ਚਾਹੁੰਦੇ ਹੋ, ਫੀਸ ਸਟਰਕਚਰ ਦੀ ਆਪਸ਼ਨ ਇੱਥੇ ਚੈੱਕ ਕਰ ਸਕਦੇ ਹੋ। PU ਦੀ ਵੈਬਸਾਈਟ ਦੇਖਣੀ ਚਾਹੁੰਦੇ ਹੋ, ਉਹਦੀ ਵੀ ਆਪਸ਼ਨ ਹੈਗੀ ਆ। ਤੇ ਇੰਸਟਰਕਸ਼ਨਸ, ਇੰਪੋਰਟੈਂਟ ਡੇਟਸ ਦੇਖਣੀਆਂ ਚਾਹੁੰਦੇ ਹੋ, ਇੱਥੇ ਕਲਿੱਕ ਕਰ ਸਕਦੇ ਹੋ। ਕੋਰਸਸ ਕਿਹੜੇ ਕਿਹੜੇ ਇੱਥੇ ਚੈੱਕ ਕਰ ਸਕਦੇ ਹੋ। ਕੋਈ ਦਿੱਕਤ ਆ ਰਹੀ ਹੈ ਫਾਰਮ ਭਰਨ ਦੇ ਵਿੱਚ, ਕੰਟੈਕਟ ਅਸ ਦੀ ਆਪਸ਼ਨ ਆ, ਇਹ ਤੇ ਕਲਿੱਕ ਕਰਕੇ ਇਹਨਾਂ ਨਾਲ ਸੰਪਰਕ ਕਰਕੇ ਫਾਰਮ ਦੀ ਦਿੱਕਤ ਆਪਣੀ ਦੂਰ ਕਰ ਸਕਦੇ ਹੋ। ਤੇ ਸਾਰੀ ਇੰਪੋਰਟੈਂਟ ਅਪਡੇਟਸ ਤੁਹਾਨੂੰ ਦੇ ਦਿੱਤੀਆਂ, ਡੇਟ ਵਗੈਰਾ ਦੱਸਤੀ ਆ, ਠੀਕ ਹੈ। ਬਾਕੀ ਚੀਜ਼ਾਂ ਤੁਸੀਂ ਆਪਣੇ ਆਪ ਚੈੱਕ ਕਰ ਲੈਣੀਆਂ, ਲਿੰਕ ਵਗੈਰਾ ਡਿਸਕ੍ਰਿਪਸ਼ਨ ਮਿਲ ਜਾਣਗੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਬੱਚੇ Punjab Agricultural University Ludhiana ਦੇ ਵਿੱਚ ਐਡਮਿਸ਼ਨ ਲੈਣੀ ਚਾਹੁੰਦੇ ਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।